ਚਾਰ ਚੁਫੇਰੇ ਫੌਜਾਂ ਦਾ ਘੇਰਾ ਪਾਇਆ ਹੋਇਆ ਹੈ ਤੇ ਸਾਹਮਣਿਓਂ ਕੇਵਲ ਨਿਕਲੇ ਨੇ ਤੀਹ ਸਿੰਘ, ਨਾਲ ਗੁਰਬਖਸ਼ ਸਿੰਘ ਉਹਨਾਂ ਦੇ ਜਥੇਦਾਰ। ਤੇ ਹੱਸਦੇ ਨੇ ਵੇਖ ਕੇ ਅਹਿਮਦ ਸ਼ਾਹ ਅਬਦਾਲੀ ਦੇ ਜਰਨੈਲ ਕਿ ਇਹ ਤਾਂ ਦੋ ਮਿੰਟਾਂ ਦੇ ਵਿੱਚ ਸਾਡੇ ਅੱਗੇ ਸ਼ਸਤਰ ਢੇਰੀ ਕਰ ਦੇਣਗੇ, ਸਾਡੇ ਅੱਗੇ ਆ ਕੇ ਸੀਸ ਨਿਵਾ ਦੇਣਗੇ, ਕਿਉਂਕਿ ਇਹ ਤਾਂ ਕੋਈ ਮੁਕਾਬਲਾ ਕਰ ਹੀ ਨਹੀਂ ਸਕਦੇ। ਕਿੱਥੇ ਤੀਹ ਹਜ਼ਾਰ ਤੇ ਕਿੱਥੇ ਤੀਹ ਦੀ ਗਿਣਤੀ। ਪਰ ਉਹ ਇਹ ਗੱਲ ਭੁੱਲ ਚੁੱਕੇ ਸਨ ਕਿ ਖਾਲਸਾ ਦੋ ਥਾਵਾਂ ਤੇ ਕਦੇ ਗਿਣਤੀਆਂ ਮਿੰਤੀਆਂ ਦੀ ਪਰਵਾਹ ਨਹੀਂ ਕਰਦਾ ਹੈ। ਇੱਕ ਗੁਰੂ ਕੀ ਹਜ਼ੂਰੀ ਦੇ ਵਿੱਚ ਜਦੋਂ ਗੁਰੂ ਦੀ ਸੇਵਾ ਦੀ ਗੱਲ ਚੱਲਦੀ ਹੈ ਤਾਂ ਉਦੋਂ ਵੀ ਸਿੱਖ, ਉਦੋਂ ਵੀ ਖਾਲਸਾ ਕੋਈ ਗਿਣਤੀਆਂ ਮਿੰਤੀਆਂ ਦੀ ਪਰਵਾਹ ਨਹੀਂ ਕਰਦਾ ਹੈ, ਤੇ ਦੂਜਾ ਜੰਗ ਦੇ ਮੈਦਾਨ ਦੇ ਵਿੱਚ ਉੱਥੇ ਵੀ ਖਾਲਸਾ ਕੋਈ ਗਿਣਤੀਆਂ ਮਿੰਤੀਆਂ ਦੀ ਪਰਵਾਹ ਨਹੀਂ ਕਰਦਾ ਹੈ। ਇੱਕ ਇੱਕ ਸਿੰਘ ਵੀ ਸਵਾ ਲੱਖ ਦੇ ਨਾਲ ਬਰਾਬਰ ਜੂਝਣ ਵਾਸਤੇ ਤਿਆਰ ਬਰ ਤਿਆਰ ਹੋ ਜਾਂਦਾ ਹੈ। ਇਹ ਖਿਆਲ ਉਹਨਾਂ ਦੇ ਮਨਾਂ ਵਿੱਚ ਨਹੀਂ ਸੀ।